जिन्होंने मेरी मदद की थी थे वो <laughs> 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 थी। मेरे को आज ये बहन मतलब मन्नू डेढ़ महीने ਤੋਂ ਉਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ। ਮੇਰੇ ਘਰ ਦੇ ਨੂੰ ਗੱਲ ਹਜਮ ਨਹੀਂ ਹੋ ਰਹੀ। ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ। ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ। ਯਕੀਨ ਮੰਨ ਲਓ ਮੈਂ ਸੱਚ ਕਹਿੰਨਾ ਨਹੀਂ ਮੈਂ ਤਾਂ ਵੀ ਲੜ ਗਿਆ। ਲੜ ਖਾ ਗਿਆ ਮਣੋਂ। ਨਹੀਂ ਕਿ ਤੁੰਗਾ ਸਰ। ਮੈਂ ਅੱਜ ਵੀ ਇਹਾ ਪਰ ਆਪ ਕਰਕੇ ਇਲੈਕਸ਼ਨ ਕੱਢਿਆ ਪੂਰਾ। ਟਟਕੜ 5-6 ਲੱਖ ਤੋ ਹਾਰਾਂਗੇ। ਆ ਜੀ ਮੇਰੇ ਪਾਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਰੇ ਪਿਆਰੇ ਨੀਟਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ ਤੇ ਲੱਖੇ ਲੜ ਰਹੇ ਉਹ ਆਏ ਮਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅਕੀਰ ਅਬਰਪਰ ਕਰਕੇ ਇਲੈਕਸ਼ਨ ਖੜਿਆ ਪੂਰਾ ਤੇ ਮਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਵਿੱਚ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਗਏ ਇਹ ਕਹਿੰਦੇ ਵੀ ਜੇ ਮੈਂ ਜਿੱਤ ਨਹੀਂ ਗਿਆ ਤਾਂ ਵੀ ਸਰਟੀਫਿਕੇਟ ਨਾਲ ਦੇਦਾ

ਜਿਹੜਾ ਤਾਂ ਕੇ ਵਾਲੇ ਬੰਦੇ ਆ ਤੇ ਸਮਝ ਨਹੀਂ ਪਤਾ ਵੀ ਗਲਤ ਕੀ ਹੈ ਤੇ ਸਹੀ ਕੀ ਹੈ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਐ ਇਲੈਕਸ਼ਨ ਹੋ ਗਿਆ ਸਾਰਾ ਕੁਝ ਹੋ ਗਿਆ ਸੀਗਾ ਚਾਹੇ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਮ ਕੰਡੀਸ਼ਨਰ ਭਾਜੀ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਆ ਯਾਰ ਮੈਨੂੰ ਮਿਲ ਕੇ ਆਣਾ ਪਈ ਪਰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਬੜ ਗਿਆ ਸਾਰਾ ਕੁਝ ਨਿਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੀ ਜਗ੍ਹਾ ਪਹਿਲਾਂ ਆਪਾਂ ਇਨਸਾਨ ਆਈ ਇਲੈਕਸ਼ਨ ਤੇ ਬਾਅਦ ਦੀ ਗੱਲ ਆ ਕਿਉਂਕਿ ਜੇਕਰ ਦੁੱਖ ਦਰਦ ਨਹੀਂ ਵੰਡਾਇਆ ਉਹਦਾ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਗਿੱਤਾਂ ਨੂੰ ਮੇਰਾ ਇਲੈਕਸ਼ਨ ਲੰਘਦਾ ਤੇ ਮੈਂ ਸਾਰਾ ਸੌਂਕ ਪਿੰਨ ਕਿੱਥੇ ਆਉਣੀ ਕਰ ਮੇਰੇ ਘਰ ਦੇ ਬਹਿਾਨਾਣ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੈ ਜਾਂਦਾ ਸੀਗਾ ਬੰਦਾ ਨਹੀਂ ਦੇੰਦਰੇ ਕੋਈ ਆਪ ਪ੍ਰਚਾਰ ਕਰਨਾ ਆਪ ਚੈ ਜਾਂਦਾ ਸੀਗਾ ਕਿ ਅੱਜ ਉਹ ਬੰਦਾ ਤੁਹਾਨੂੰ ਮੈਂ ਨਹੀਂ ਲੰਨਾ ਯਾਰ ਬੜੀ ਉਸਾ ਮੇਰੇ ਘਰ ਦੇ ਨੂੰ ਗੱਲ ਹਜਮ ਨਹੀਂ ਹੋ ਰਹੀ ਉਹ ਕਹਿੰਦਾ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਨਹੀਂ ਮੈਂ ਤਾਂ ਵੀ ਲੜ ਗਿਆ ਮੈਂ ਖੱਬੀਆ ਨੂੰ ਨਹੀਂ ਕਿ ਤੁੰਗਾ ਸਰ ਤੇ ਜੇ ਹੁਣ ਹੋਊਗਾ 그러면은 ਕੋਈ ਕਾਰੋਬਾਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਉਹ ਖੋਲਣ ਨੂੰ ਉਹਦੇ ਵਿੱਚ ਬੰਦਾ ਸਾਹਮਣੇ ਆਉਂਗਾ ਜਾਂ ਆਪਣੇ ਫਿਲਮ ਗਾਣਿਆਂ ਦੇ ਵਿੱਚ ਜਾਂ ਕਿ ਮੇਰਾ ਨਵਾਂ ਗਾਣਾ ਆਇਆ ਉਹ ਪੁਰਾਣਾ ਛੇਤੀ ਲਾਂਚ ਹੋ ਜਾਂਦਾ ਉਹਨੇ ਇਹਦਾ ਬੱਸੇ ਦਾ ਦਮਾ ਪੁੱਜ ਨਿਕਲ ਜਾਵੇ ਬੱਸ ਵੀ ਇਸ ਇੱਛਾ ਛੁੱਟ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜਿੰਦਗੀ ਦੇ ਵਿੱਚ ਇਹ ਤੁਹਾਡੇ ਆਪ ਨੂੰ ਇਹ ਤੇ ਗਾਣਾ ਸੁਣਾ ਹਾਂ ਜੀ ਐਸ ਮੈਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਉਹ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ਿਆਤ ਯਾਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲ ਡਿਕਾਰੇ ਤੂੰ ਵੇਖ ਭਗਤ ਸਿੰਘ ਆ ਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵੇੱਚ ਚੁਰਾਹੇ ਰੁੰਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜਕਵਾਰੇ ਤੋਂ ਆਪੁਰਸੀ ਦੀ ਭੁਖ ਨੇ ਕੀਤਾ ਆਪੁਰਸੀ ਦੀ ਭੁਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ ਜਿੱਧਰ ਦੇਖਾਂ ਉੰਦਰ ਹੁੰਦੀ ਤੱਕੇ ਇਸ਼ਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾਂ ਇਰਸੇ ਫਨੀ ਜਾਂਦੀ ਮਿਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦ ਜੰਗ ਵਿੱਚ ਲੜ ਕਵਾਰੇ ਤੋਂ ਵੇਖ ਭਗਤ ਸਿੰਘ ਅੱਜ ਸੋਚ ਚੰਨੀ ਸਾਹਿਬ ਜੀ ਤੇ ਚੰਨੀ ਸਾਹਿਬ ਜਿਦਾਂ ਨੇ ਕੰਮ ਕਰਦੇ ਜੀ ਸਾਡੇ ਇਧਾਂ ਦੇ ਲੋਮਾਂ ਦੇ ਅੱਗੇ ਜਾਂਦੇ ਜੇ ਤੇ ਕਿਉਂਕਿ ਸੱਚੇਰੇ ਜਿਆਦਾ ਹੀ ਮਨ ਨੂੰ ਕਵਾਜੋ ਜੀ ਚੰਨੀ ਸਾਹਿਬ ਜਿਤੋਂ ਨਹੀਂ ਜਿੱਦਾਂ ਨੂੰ ਬੋਟਾਂ ਨੂੰ ਜੇ ਆ ਮੈਂ ਕਹਿੰਦਾ ਤੁਹਾਨੂੰ ਮੇਰੇ ਨਾਲ ਇੱਕ ਵੋਟ ਮੈਨੂੰ ਪਾ ਲਓ ਜਿੱਤਾਂ ਦੇ ਕਰਦੇ ਪੰਜ ਚਾਰ ਅੱਧਰ ਪਾ ਲਓ ਕੋਈ ਯਾਰ ਚੱਕਲਾ 300 ਵਧੀਆ ਬੰਦੇ ਕੀ ਲੀਡ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਸ਼ਿਟਰ ਨੀਡ ਅਸੀਂ ਟੜਕੜ 5-6 ਲੱਖ ਤੋ ਹਾਰਾਂਗੇ ਆਪਣੀ ਲੀਡ ਨਾ ਪਾ ਦੇਣੇ ਚੰਨੀ ਸਾਹਿਬ ਚੰਨੀ ਸਾਹਿਬ ਸ਼ਟਰ ਵਾਲਾ ਬਹੁਤ ਇੰਟੈਲੀਜੈਂਟ ਬੰਦਾ ਹੈ ਕੱਚਾ ਲਿੱਤੇ ਰਿਹਾ ਚੰਨੀ ਸਾਹਿਬ ਅੱਗੇ ਵਾਝੇ ਲੱਗਦਾ ਅਟੀ ਨੂੰ ਸਿਤਰੋਗਰਾਰ ਵਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਹੈ ਅਰੇ ਹੋ ਸਕਦਾ ਹੋ ਨਹੀਂ ਸਕਦਾ ਪੁੱਟਾ ਕੀ ਇਹਨੇ ਮੋਟਾ ਬਾਦਰੀ ਕਰਨੀਆਂ ਸਿਰਫ ਮੇਰੀ ਇਹਨੇ ਬੋਲਦੂਆਂ ਨਹੀਂ ਵਰਕ ਕਰ ਦਿੱਤੀ ਨੀ ਇਹੀ ਕਹਾਂਗੇ ਸਾਡੇ ਪੰਜਾਬ ਦੇ ਸੀਐਮ ਫੇਰ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਉੱਟਾ ਬੈਣ ਤੇ ਲਾ ਫੜ ਆਪਾਂ ਨੇ ਖਤਰ ਤੇ ਨਹੀਂ ਅੜਨਾ ਕਿੰਨੇ ਇੰਜੀਨੀਅਰ ਬਣਦੇ ਅਚਲੀ ਮੈਨੂੰ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਤੇ ਉਹ ਮੇਰੇ ਕੋਲ ਆ ਜੀ ਬਹਿਣ ਮੈਂ ਨਾ ਕਹਾਂ ਨਾ ਕਹਾਂ ਖਰਾਬ ਬਗਵਾਨ ਨਾ ਜੀ ਮੈਂ ਅੱਜ ਮੈਂ ਕਹਾਂ 14 ਸਾਲ ਸਮਾਸਾਰ ਚੱਕ ਨਾ ਫੜ ਕਹਿੰਦਾ ਮਤਲਬ ਹੋਇਆ ਕੀ ਮੈਂ ਕਹਾਂ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤਾਂ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੀ ਜੁਨਾਬ ਜੇ ਕਦਾ ਦੇ ਜੀ ਮੈਂ ਕਿਹ ਜਿੱਤਨ ਦੇ ਹਾਲ ਨੇ ਉਹਨਾਂ ਦੀ ਕਿਰਮਤ ਆ ਮੈਂ ਉਹ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਕੋਲ ਸਟੈਂਡ ਲੈ ਲੋ ਤੇ ਜੁਤਿਆਂ ਦੇ ਦਾ ਸਟੈਂਡ ਨੇ ਇੱਕ ਸਟੈਗਰ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣ ਦੇਦਾ ਤੁਸੀਂ ਆਪਣਾ ਦੇਖੋ ਆਪਣਾ ਦੇਖੋ ਉਹ ਕਹਿੰਦੇ ਮੇਰਾ ਵਾਹ ਸੇ ਮੋਟਾ ਨਹੀਂ ਇੱਕ ਬੰਦਾ ਬੜਾ ਭਲਾ ਮਾਸ ਰੱਬ ਦਾ ਬੰਦਾ ਸੀਆਈਡੀ ਅਫਸਰ ਉਹਤ ਵਧੀਆ ਢੈਂਟ ਬੰਦਾ ਉਹ ਕਹਿੰਦਾ 50000 ਰੁਪਏ ਤੇ ਗੱਡੀ ਮੇਰੇ ਲੋ ਤਿੰਨ ਵੀ ਨਵਾਂ ਸਰਮਿਆਂ ਨੂੰ ਉਸ ਦਾ ਬੰਦਾ ਨਾ ਕਿਸੇ ਪੈਸੇ ਨੂੰ ਦੇ ਦਿਓ ਅਗਰ ਸੇਲੀ ਮੈਂ ਨਾ ਲੂੰਗਾ ਪ੍ਰੋਜੈਕਸ਼ਨ ਹੀ ਲੂੰਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਗੱਲ ਹੋ ਗਈ ਕਿ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਿਹੜੇ ਧੋਖਾ ਦੇਣਾ ਬੰਦਾ ਬਾਹਰ ਨਹੀਂ ਲੜਾਈ ਕਰਦਾ ਜਦੋਂ ਆਪਣੇ ਦਰਕਾਰ ਹੋ ਜਾਂਦਾ ਆਪਣੇ ਧੋਖੇ ਕਿੰਨੇ ਕਰਦਾ ਪੇਟੀ ਲੰਕਾ ਟਾਵੇ ਸਾਡੇ ਘਰ ਦਾ ਬੰਦਾ ਲੰਕਾ ਢਾਉਂਦੇ ਤੇ ਵੀ ਪਤਾ ਨਹੀਂ ਮੈਂ ਕਹਾਂ ਯਾਰ ਅੱਜ ਤੁਹਾਡਾ ਖਤਮ ਕਿਦੇ ਵਾਸਤੇ ਕਰ ਰਹੇ ਸੀ

ਮੇਰਾ ਮੇਨ ਮੁਕਾਬਲਾ ਸਿੱਧਾ ਮੋਦੀ ਨਾਲ ਹੈ। ਕਿਉਂ ਮੈਨੂੰ ਮੁਕਾਬਲਾ ਸਿੱਧਾ ਨਹੀਂ। ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ, ਦਮਾਨਾ ਵਾਸਤੇ, ਖੇਤਾਂ ਵਾਸਤੇ, ਕਿਸਾਨਾਂ ਵਾਸਤੇ, ਲੋਕਾਂ ਵਾਸਤੇ। ਮੈਂ ਬਰਨਸੀ ਫਾਇਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੈਂ ਨਾ ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ, ਸੋਮਵਾਰ ਨੂੰ ਵੀ ਉਹ ਤੇ ਪਤਨੇ ਲੈ ਲਈ ਕਰ ਦਿੱਤੀ। ਚੰਦੇ ਮੂਰੇ ਉਹਨਾਂ ਨੇ ਬੰਦ ਕਰੀ ਫੜ ਕੇ। ਮੰਗਲਵਾਰ ਆ ਪੈਨ ਪਰ ਲਾ ਗਿਆ। 4 ਦਿਨ ਤੱਕ ਇਹਨੇ ਕਾਲੇ ਅਸੀਂ ਸੋਚਦੇ ਰਹੇ ਕਿ ਦਿਨੋਂ ਕਿਹੜਾ ਹੋਵੇ ਜਦੋਂ ਫੈਸਲਾ ਮਾ ਖਲਾਵਾਂਗੇ। ਅਸੀਂ ਫੈਲ ਲਾ ਕੇ ਮੈਂ ਤੇ ਨਾਲ ਵਕੀਲ ਤੇ 10 ਬੰਦੇ ਬਾਹਰ ਖੜੇ ਆ। चलो इतने का सिस्टम कुछ हो रहा उसे जी एक बंद जाके तेरह रुपये जमा कराएगा बैंक रसीद तो लेगा वो बंद ना होगा तो ही प्रपोजल मने जाऊ सारे काम करने तो बाद भी कि इन्ने पैसे खराब किए मैं यार मैं तो यार बहुत गलती हो अज एडा वा नहीं रिस्क लिया बहुत छोटे छोटे रिस्क लिया पर जिंदगी एडा वा रिस्क लिया <laughs> एक जिंदगी तो समझ मिल गई है भी हूँ नहीं मिलने आप एक सोच एक सारी सोच लैके चले एक सारी सोच लैके चले

ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰਕੇ ਦੱਸ ਦਿੱਤੀਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਕਲੀਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਕੁਚੋੜ ਹੋ ਜਾਣੀ ਹੈ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉੱਤੇ ਕੱਲਾ ਹੀ ਯਾਰ ਸਾਰੇ ਲੋਕੀ ਬਾਹਰ 200 ਬੰਦਾ ਫਾਇਲ ਲੈ ਕੇ ਮਾਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਪਰ ਮੈਨੂੰ ਨਹੀਂ ਗੱਲ ਜੀ ਚਲੋ ਪਰਮਾਤਮਾ ਰਬ ਸਭ ਨੂੰ ਰਾਈਹ ਦੇ ਤੇ ਤੁਹਾਨੂੰ 2 ਛੱਟਰ ਵਾਲਾ ਜਿੰਦਾਬਾਦ 2 ਛੱਟਰ ਵਾਲਾ ਜਿੰਦਾਬਾਦ ਚਲਣ ਦੀ ਚਲਣ ਦੀ ਜਿੰਦਾਬਾਦ ਅੱਗੇ ਸੀਨਾ ਚੱਲ ਚੱਲੀ ਜੀ ਅਸੀਂ ਫੇਰ ਦੁਆ ਕਰਾਂਗੇ ਰਾਮਕੋ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਪਰ ਇਹਨੂੰ ਸੁਣਨੀਆਂ ਕਰਨੀ ਜੇ ਤੇ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਬਾਬਦੇ ਕੀ ਅਰਦਾਸ ਕਰਾਂਗੇ ਪਰ ਸੋਨੀ ਦਾਦੀ ਜੀ ਨੂੰ ਕਹਾਂਗੇ ਰਾਹੁਲ ਦਾਦੀ ਨੇ ਕਹਾਂਗੇ ਵੀ ਸਾਡੇ ਸੀਨੀਅਰ ਸਾਹਿਬ ਫੇਰ ਦੁਆ ਕਰਿਆ ਕਿ ਜਿਹਨਾਂ ਨੇ ਇੱਕ ਗੱਲ ਕੀਤੀ ਸੀ ਕਿ ਕਰ ਕਰ ਉੱਚੀ ਗੱਲ ਚੰਨੀ ਸਾਹਿਬ ਕੰਨ ਦੇ ਮਸਲੇ ਹਾਂ